ਮਾਮਲਾ ਇਹ ਸੀਗਾ ਜੀ, ਆਪਣੇ ਸਿਕੰਦਰ ਸਿੰਘ ਸਨ of Sukhdev Singh, ਇਹ ਆਪਣੇ ਕਿਸਾਨੀ ਅੰਦੋਲਨ ਦੇ ਵਿੱਚ ਗਿਆਰਾਂ ਤਰੀਕ ਨੂੰ ਅਸੀਂ ਗਏ ਹਾਂ ਇੱਥੋਂ। ਉੱਥੋਂ ਇਹ ਪੱਚੀ ਤਰੀਕ ਦਾ ਜਦੋਂ ਉੱਥੇ ਗੈਸ ਚੱਲੀ ਗਿਆ, ਅੱਥਰੂ ਗੈਸ ਸਿੱਟੀ ਹੈ ਪ- ਸਰਕਾਰ ਨੇ, ਹਰਿਆਣਾ ਸਰਕਾਰ ਨੇ। ਉਹ ਅੱਥਰੂ ਗੈਸ ਦੇ ਕਾਰਨ ਇਹਨੂੰ ਇਨਫੈਕਸ਼ਨ ਅੰਦਰ ਹੋ ਗਈ ਤੇ ਸਾਹ ਸੂਹ ਤਕਲੀਫ ਹੋਣ ਲੱਗ ਗਈ ਜਾਣੀ। ਉੱਥੇ ਪੱਚੀ ਤਰੀਕ ਨੂੰ ਫਿਰ ਵੀ ਅਹ, ਤੂੰ ਪਿੰਡ ਵਗ ਜਾ ਵੀ ਕੋਈ ਦਵਾਈ ਦਵੂਈ ਲੈ। ਇੱਥੇ ਆਇਆ ਗਿਆ, ਇੱਥੇ ਆ ਕੇ ਤੇ ਦਵਾਈ ਦਵੂਈ ਤੜਕੇ ਲਈ ਹੈ। ਉਸ ਤੋਂ ਬਾਅਦ ਅਹ, ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਕੇ ਤੇ ਕਹਿੰਦਾ ਮੈਂ ਤੁਰ ਫਿਰਿਆ। ਮੈਂ ਉੱਥੇ ਕਹਾ ਤੇ ਇੱਕਦਮ ਇਹਨੂੰ ਉਹ ਉਹ ਉਹਦੇ ਜ਼ਹਿਰ ਦੇ ਕਾਰਨ ਹੀ ਇਹ ਕੋਈ ਵਾ- ਭਾਣਾ ਵਾਪਰ ਗਿਆ। ਹਾਂਜੀ, ਦੇਖੋ ਉੱਥੇ ਮ- ਮੁੱਕਿਆ ਪਿਆ, ਡਿੱਗਿਆ ਪਿਆ, ਚੱਕ ਕੇ ਲਿਆਂਦਾ ਹੈ। ਹੋਇਆ ਇਹ ਮਤਲਬ ਉੱਥੇ ਅਮ, ਬਿਮਾਰ ਹੋ ਗਿਆ ਇਹ ਆਪਣਾ ਉੱਥੇ ਉਹ ਗੈਸ ਗੂਸ ਦੇ ਕਾਰਨ ਉੱਥੇ ਬਾਹਰ ਸਿੱਟਿਆ ਨਾ ਗੈਸ ਐਸਕੀ। ਤੇ ਹੁਣ ਇਹ ਇੱਕ ਇਹਨਾਂ ਦਾ ਭਾਈ ਪਹਿਲਾਂ ਵੀ ਵਿਚਾਰਾ ਇਸੇ ਤੋਂ ਕਿ ਗਰੀਬ ਬੰਦੇ ਸੀਗੇ, ਉਹ ਤੋਂ ਖੁਦਕੁਸ਼ੀ ਕਰ ਗਿਆ ਸੀਗਾ। ਤੇ ਇਹ ਹੁਣ ਵਿਚਾਰਾ ਦੂਜਾ, ਇਹ ਹੁਣ ਗਰੀਬ ਬੰਦਾ ਸੀਗਾ, ਕਰਜ਼ਾ ਸਿਰ ਹੈਗਾ ਤੇ ਰਹਿੰਦਾ ਖੁੰਦਾ ਸਰਕਾਰਾਂ ਤੰਗ ਕਰਦੀਆਂ ਤੇ ਉਲਟਾ ਹੁਣ ਆਹ ਅਮ, ਇਹਦੀ ਜਾਨ ਚੱਲੀ।
ਮੰਗ ਕੀ ਕਰਦੇ ਹੋ?
ਮੰਗ ਕਰਦੇ ਸੀ ਸਰਕਾਰ ਤੋਂ ਵੀ ਜਿਹੜਾ ਪਹਿਲੀ ਗੱਲ ਤਾਂ ਜਿਹੜਾ ਸਰਕਾਰ ਸਾਨੂੰ ਕਰਨਾ ਕਿਉਂ ਪੈਂਦਾ, ਕਾ ਕਾ ਕੀ ਲੋੜ ਪਵੇ ਜੇ ਸਰਕਾਰਾਂ ਸਹੀ ਹੋਣ। ਜੇ ਚਲੋ ਸਾਡਾ ਰਾਈਟ ਹੈਗਾ, ਅਸੀਂ ਤ- ਤ- ਦਿੱਲੀ ਸਾਡੀ ਰਾਜਧਾਨੀ, ਅਸੀਂ ਜਾ ਸਕਦੇ ਹਾਂ। ਅਸੀਂ ਆਪਦੀਆਂ ਹੱਕੀ ਮੰਗਾਂ ਮਨਾਉਣ ਮੰਨ- ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਸੀਗੇ ਤੇ ਰਾਹ 'ਚ ਸਰਕਾਰ ਨੇ ਤੁਸੀਂ ਦੇਖਿਆ ਹੀ ਹੈ ਵੀ ਸੜਕਾਂ ਦੇ ਉੱਤੇ ਕੰਧਾਂ ਕੱਢ ਦਿੱਤੀਆਂ, ਕਿੱਲਾਂ ਕੱਢ ਦਿੱਤੀਆਂ। ਉੱਥੇ ਰੋਕਿਆ, ਉੱਥੇ ਰੁਕ ਕੇ ਜੇ ਚੱਲ ਮਾੜੇ ਮੋਟੇ ਵ- ਵਧਣ ਦੀ ਕੋਸ਼ਿਸ਼ ਕਰੀ ਤਾਂ ਉੱਥੇ ਇਹਨਾਂ ਨੇ ਅੱਥਰੂ ਗੈਸ, ਅਹ ਦੂਜਾ ਅਹ ਜਿਹੜੇ ਗੋ- ਗੋਲੇ ਜਿਹੇ ਹੁੰਦੇ ਆ ਉਹ ਮਾਰੇ, ਫਿਰ ਸਿੱਧੀਆਂ ਗੋਲੀਆਂ ਵੀ ਮਾਰੀਆਂ, ਬਹੁਤ ਗੋਲੀਆਂ ਵੱਜੀਆਂ। ਮੰਗ ਕਰਦੇ ਹਾਂ ਜੀ ਸਰਕਾਰ ਇਹਦਾ ਪੂਰਾ ਮੁਆਵਜ਼ਾ ਦੇਵੇ ਤੇ ਜਿਹੜੇ ਦਾ ਕਰਜ਼ਾ ਉਹ ਖਤਮ ਕੀਤਾ ਜਾਵੇ।
ਇਹ ਜੀ ਉੱਥੇ ਸੰਘਰਸ਼ ਤੇ ਗਿਆ ਸੀਗਾ ਗਿਆਰਾਂ ਤਰੀਕ ਨੂੰ, ਇਹ ਪਰਸੋਂ ਆਇਆ ਸੀਗਾ ਜੀ। ਇਹ ਆਪਦੇ ਉਸ 'ਚ ਫਿਰਦਾ ਸੀਗਾ ਵਿਚਾਰਾ, ਡਿਸਪੈਂਸਰ 'ਚ ਫਿਰਦਾ ਸੀਗਾ।
ਤੇ ਤੜਕੇ ਇਹਨਾਂ ਨੇ ਘਰੇ ਪੁੱਛਿਆ ਵੀ ਕਿੱਧਰ ਗਿਆ। ਦਸ ਕੁ ਵਜੇ ਦੀ ਗੱਲ ਹੈਗੀ, ਕਹਿੰਦਾ ਮੈਂ ਅੱਖਾਂ ਦਿਖਾ ਕੇ ਆਉਣਾ। ਹੱਥ ਨੇ ਸੱਤ ਕੁ ਵਜੇ ਜਦੋਂ ਪਤਾ ਲੱਗਿਆ, ਇਹ ਡਿੱਗਿਆ ਪਿਆ ਇੱਥੇ ਆਇਆ ਉੱਥੇ ਜੀ ਨਾਂਗਲੇ ਦੇ ਰਾਹ ਤੇ।
ਮੌਤ ਹੋਈ ਹੈ ਜੀ?
ਹਾਂ, ਮੌਤ ਹੋ ਗਈ ਜੀ।
ਹਾਂ।
ਹਾਂਜੀ, ਅੱਗੇ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਇਹਨਾਂ ਵਾਸਤੇ ਕੋਈ ਮੁਆਵਜ਼ਾ, ਕੋਈ ਸਾਰਾ ਕੁਝ ਮਿਲਣਾ ਚਾਹੀਦਾ ਜੀ ਸਰਕਾਰ ਨੂੰ, ਵੀ ਇਹਨਾਂ ਨੂੰ ਕੋਈ ਮੁਆਵਜ਼ਾ ਵਗੈਰਾ ਦੇਣਾ ਚਾਹੀਦਾ ਜੀ।
ਤੇ
ਪੰਦਰਾਂ ਦਿਨ ਹੋ ਗਏ ਜੀ ਸੰਘਰਸ਼ 'ਚ ਲੜਦਿਆਂ ਨੂੰ, ਕਰ ਕਰਜ਼ਾ ਕਾਫੀ ਹੈ ਜੀ, ਬੱਚੇ ਛੋਟੇ ਛੋਟੇ ਹੈ। ਸਾਡੀ ਇਹੀ ਮੰਗ ਹੈ ਸਾਰਿਆਂ ਦੀ।
ਇਹਦੇ ਵਿੱਚ ਇਹ ਹੈ ਵੀ ਰਾਤ ਨਾ ਇਹ ਮੱਥਾ ਟੇਕਣ ਕੱਲ ਸੁਬਹ ਹੀ ਗਿਆ ਸੀ ਪਿੰਡ ਘਰੋਂ, ਤਾਂ ਡੇਰੇ 'ਚ ਗਿਆ ਸੀਗਾ ਸੱਤ ਅੱਠ ਵਜੇ ਦਾ ਦਸ ਕੁ ਵਜੇ। ਉਦੋਂ ਬਾਅਦ ਡੇਰੇ 'ਚੋਂ ਕਿਤੇ ਪਰਾਂ ਨੂੰ ਤੁਰਨ ਫਿਰਨ ਵਗ ਗਿਆ ਨੰਗਲਾ ਰੋਡ ਤੇ। ਉੱਥੋਂ ਰਾਤ ਇਹਦਾ ਬੇਟਾ ਲੈ ਕੇ ਤੇ ਹਸਪਤਾਲ ਆ ਗਿਆ, ਉੱਥੇ ਡਿੱਗ ਪਿਆ ਇਹ, ਰੱਬ ਜਾਣੇ ਡਿੱਗ ਪਿਆ, ਰੱਬ ਜਾਣੇ, ਉਹ ਪੜਤਾਲ ਕਰ ਰਹੇ ਆ। ਪੋਸਟਮਾਰਟਮ ਜੈਸੀ ਰਿਪੋਰਟ ਆਊਗੀ ਉਹ ਵੇਖਾਂਗੇ। ਤੇ ਮੌਤ ਹੋ ਗਈ ਸੀ।
ਇਹ ਪਹਿਲਾਂ ਆਇਆ ਇਹਨਾਂ ਨੇ ਵੀ ਕਿਸਾਨੀ ਸੰਘਰਸ਼ 'ਚ ਜਾ ਕੇ ਆਇਆ ਕੱਲ ਪਰਸੋਂ?
ਹਾਂ, ਲਿਖਾਇਆ ਬਿਆਨ ਚ ਇਹਨਾਂ ਨੇ ਲਿਖਾਇਆ ਜੀ, ਲਿਖਾਇਆ। ਉੱਥੋਂ ਤਾਂ ਆ ਗਿਆ ਸੀ ਜੀ, ਵਾਪਸ ਆ ਗਿਆ ਸੀ। ਹੂੰ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ, ਜੋ ਇਹਦੇ ਬੇਟੇ ਨੇ ਲਿਖਾਇਆ ਜੀ ਬਿਆਨ।
ਕੀ ਕਾਰਵਾਈ ਕੀ ਕਰੀ ਹੈ ਤੁਸੀਂ?
ਪੋਸਟਮਾਰਟਮ ਰਿਪੋਰਟ ਆਉਣ ਤੇ ਹੈ ਜੀ, ਕਿਰਾਂ ਦੇ ਇੱਕ ਸੌ ਚੁਹੱਤਰ ਦੀ ਕਾਰਵਾਈ ਹੈ ਜਿਵੇਂ ਇਹਨਾਂ ਨੇ ਲਿਖਾਇਆ ਬਿਆਨ ਜੀ।